ਡਾਕਟਰ ਸਾਹਿਬ, ਅੱਜ ਜਿਹੜਾ ਇਜਲਾਸ ਹੋਇਆਗਾ ਡਾਕਟਰ ਸਾਹਿਬ ਦਾ, ਇੱਥੇ ਪਹੁੰਚੇ ਡਾਕਟਰ ਸਾਹਿਬ ਸਾਰੇ, ਤੇ ਕੀ ਕਹਿਣਾ ਚਾਹੋਗੇ ਜੀ? ਅੱਜ ਕਮੇਟੀ ਵੀ ਨਵੀਂ ਗਠਨ ਹੋਈ ਆ, ਇਹਦੇ ਬਾਰੇ ਦਿਓ ਵਿਚਾਰ ਜੀ, ਕੀ ਹੈ ਜੀ?
ਮੈਂ ਡਾਕਟਰ ਜਸਵਿੰਦਰ ਕਾਲਖ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ। ਅੱਜ ਸਾਡੀ ਪੂਰੀ ਟੀਮ ਪੰਜਾਬ ਦੀ ਜ਼ਿਲ੍ਹਾ ਮੋਗਾ ਦਾ ਇਜਲਾਸ ਕਰਾਉਣ ਆਈ ਹੈ, ਜਿਹੜਾ ਕਿ ਦੋ ਸਾਲ ਬਾਅਦ ਇਜਲਾਸ ਸੰਪੰਨ ਹੋਇਆ। ਅੱਜ ਦੇ ਇਸ ਸ਼ੁਭ ਮੌਕੇ ਦੇ ਉੱਪਰ ਜਿੱਥੇ ਅਸੀਂ ਜ਼ਿਲ੍ਹੇ ਦੀ ਚੋਣ ਕੀਤੀ ਆ, ਉੱਥੇ ਜ਼ਿਲ੍ਹੇ ਨੂੰ ਜਿਹੜਾ ਪੰਜਾਬ ਦੇ ਵਿੱਚ ਆ ਉਹ ਡਿਜੀਟਲ ਸਿਸਟਮ ਦੇ ਨਾਲ ਜੋੜਿਆ, ਜਿਹਦੇ 'ਚ ਆਇਡੈਂਟੀ ਕਾਰਡ, ਸਰਟੀਫਿਕੇਟ ਅਤੇ ਫਲੈਕਸੀ ਬੋਰਡ ਅਸੀਂ ਦਿੱਤੇ ਨੇ। ਤੇ ਅੱਜ ਦੇ ਇਜਲਾਸ ਦੇ ਵਿੱਚ ਹਰ ਇੱਕ ਮੈਂਬਰ ਨੂੰ ਮੁਹੱਈਆ ਕਰਾਏ ਨੇ। ਨਾਲ ਦੀ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਹਮੇਸ਼ਾ ਸਾਡੀ ਗੱਲਬਾਤ ਜਿਹੜੀ ਸਰਕਾਰ ਦੇ ਦੁਆਰੇ ਪਹੁੰਚਾਉਂਦੇ ਵੀ ਹੋ। ਨਾਲ ਦੀ ਨਾਲ ਮੈਂ ਅੱਜ ਦੇ ਇਜਲਾਸ 'ਚ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਮੈਂਬਰਾਂ ਦਾ ਵੱਡਾ ਰੋਲ ਆ ਕਿ ਜਿਵੇਂ ਪਿਛਲੇ ਸਮੇਂ 'ਚ ਕਰੋਨਾ ਦੌਰਾਨ ਹਰ ਸਮੇਂ ਹੜ੍ਹ ਦੌਰਾਨ ਤੇ ਹੁਣ ਵੀ ਹੜ੍ਹਾਂ ਦੌਰਾਨ ਅਸੀਂ ਲੱਗੇ ਹੋਏ ਆ ਸਾਰੇ ਹੀ ਪੰਜਾਬ ਦੇ ਵਿੱਚ, ਚਾਹੇ ਸੁਲਤਾਨਪੁਰ ਲੋਧੀ ਹੋਵੇ, ਫੱਤੇਵਾਲ ਹੋਵੇ, ਅਜਨਾਲਾ ਹੋਵੇ ਜਾਂ ਫਾਜ਼ਿਲਕਾ ਸਾਈਡ ਦੇ ਉੱਪਰ ਜਿਹੜੇ ਹੜ੍ਹ ਆਏ ਨੇ ਉਹਨਾਂ 'ਚ ਹੋਵੇ, ਅਸੀਂ ਦਿਨ ਰਾਤ ਕੁਛ ਸੰਸਥਾਵਾਂ ਨਾਲ ਮਿਲ ਕੇ ਉੱਥੇ ਮੈਡੀਕਲ ਕੈਂਪ ਅਰੇਂਜ ਕੀਤੇ ਹੋਏ ਨੇ, ਜਿਹਦੇ ਵਿੱਚ ਦਵਾਈਆਂ ਦੇ ਨਾਲ ਨਾਲ ਰਾਸ਼ਨ, ਕੱਪੜਾ ਅਤੇ ਹੋਰ ਜ਼ਰੂਰੀ ਵਸਤ ਨੇ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਫਸੇ ਲੋਕ ਜਿਹੜੇ ਪਾਣੀ 'ਚ ਘਿਰ ਗਏ ਨੇ ਉਹਨਾਂ ਦੀ ਸੇਵਾ ਕਰ ਰਹੇ ਹਾਂ। ਤੇ ਤੁਹਾਡੇ ਜ਼ਰੀਏ ਮੈਂ ਇਹ ਬੇਨਤੀ ਕਰਦਾ ਅਤੇ ਨਾਲ ਹੀ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਇਹ ਮੈਡੀਕਲ ਪ੍ਰੈਕਟਿਸ ਦਾ ਰੋਲ ਆ ਜਿਹੜਾ ਅੱਸੀ ਪਰਸੈਂਟ ਲੋਕਾਂ ਨਾਲ ਨੌ ਮਾਸ ਦਾ ਰਿਸ਼ਤਾ, ਅਸੀਂ ਲੋਕਾਂ ਦੇ ਡਾਕਟਰ ਆ ਤੇ ਲੋਕ ਅੱਜ ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਅਸੀਂ ਉਹਨਾਂ ਨਾਲ ਆ। ਤੇ ਸਰਕਾਰ ਆ ਜਿਹੜੀ ਉਹ ਹਮੇਸ਼ਾ ਸਾਡੇ ਮਸਲੇ ਤੇ ਕੰਨ ਵੱਟਦੀ ਆ, ਉਹਨਾਂ ਨੇ ਕਦੇ ਸਾਡੇ ਮਸਲੇ ਨੂੰ ਸੰਜੀਦਗੀ ਨਾਲ ਨਹੀਂ ਲਿਆ, ਜਦ ਕਿ ਹਮੇਸ਼ਾ ਸਾਡੇ ਨਾਲ ਮੀਟਿੰਗਾਂ ਕਰਕੇ ਮੁੱਕਰੀ ਸਰਕਾਰ ਆ। ਸੋ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਸਰਕਾਰ ਨੂੰ ਸਾਡੇ ਰੋਲ ਨੂੰ ਸਮਝਦੇ ਹੋਏ, ਹਾਲਾਂਕਿ ਅਸੀਂ ਜਦੋਂ ਉੱਥੇ ਬੈਠੇ ਆ ਤਾਂ ਹਰ ਤਰ੍ਹਾਂ ਦਾ ਅਫਸਰ ਸਾਹਿਬਾਨ ਤੇ ਐਮ ਐਲ ਏ ਸਾਹਿਬ, ਪਿੱਛੇ ਜੇ ਜਿਹੜਾ ਹੈਗਾ ਨਰੇਸ਼ ਕਟਾਰੀਆ ਜੀਰੇ ਹਲਕੇ ਤੋਂ ਐਮ ਐਲ ਏ ਨੇ, ਉਹਨੇ ਆ ਕੇ ਸਾਡੇ ਰੋਲ ਦੀ ਸਰਾਹਨਾ ਕੀਤੀ ਆ ਤੇ ਕਿਹਾ ਵੀ ਆ ਕਿ ਅਸੀਂ ਸਰਕਾਰ ਦੇ ਵਿੱਚ ਤੁਹਾਡੀ ਗੱਲ ਕਰਾਂਗੇ। ਤੇ ਇਸ ਕਰਕੇ ਉਹ ਗੱਲਾਂ ਕਰਦੇ ਨੇ ਪਰ ਸਾਡਾ ਮਸਲਾ ਹੱਲ ਨਹੀਂ ਕਰਦੇ। ਮੈਂ ਚੈਨਲ ਦੇ ਲਈ ਕਹਿਣਾ ਚਾਹੁੰਦਾ ਕਿ ਅੱਸੀ ਪਰਸੈਂਟ ਲੋਕਾਂ ਦੇ ਡਾਕਟਰਾਂ ਤੇ ਲੱਖਾਂ ਦੀ ਤਾਦਾਦ 'ਚ ਅਸੀਂ ਸੇਵਾ ਕਰਦੇ ਹਾਂ ਦਿਨ ਰਾਤ ਚੌਵੀ ਘੰਟੇ, ਜਿਹਦੇ ਵਿੱਚ ਸਾਡੇ ਮੈਂਬਰ ਨਾ ਪੈਸਾ ਦੇਖਦੇ, ਨਾ ਸਮਾਂ ਦੇਖਦੇ ਆ ਤੇ ਨਾ ਹੀ ਕੋਈ ਹੋਰ ਗੱਲਬਾਤ ਦੇਖਦੇ, ਸਿਰਫ ਸੇਵਾ ਕਰਦੇ ਆ। ਉਹ ਸਾਡਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਧੰਨਵਾਦ।
ਸਰ, ਜਿਹੜਾ ਵੱਡਾ ਰੋਲ ਸੀ ਤੁਹਾਡਾ ਕਰੋਨਾ ਕਾਲ ਵੇਲੇ, ਉਦੋਂ ਵੀ ਦੇਖੋ ਸਰਕਾਰ ਨੂੰ ਚਾਹੀਦਾ ਤੁਹਾਡੇ ਸਿਰ ਤੇ ਹੱਥ ਰੱਖਣਾ, ਹਨਾ?
ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਉਦੋਂ ਅ, ਜਦੋਂ ਕਰੋਨਾ ਚੱਲਿਆ, ਉਸ ਟਾਈਮ ਸਰਕਾਰ ਦੀ ਅ, ਕੈਪਟਨ ਦੀ ਸਰਕਾਰ ਸੀ ਤੇ ਉਹਨਾਂ ਨੇ ਵੀ ਸਾਡੇ ਰੋਲ ਦੀ ਸਰਾਹਨਾ ਕੀਤੀ। ਹਾਲਾਂਕਿ ਕੈਪਟਨ ਦੇ ਨਾਲ ਵੀਡੀਓਗ੍ਰਾਫੀ ਦੌਰਾਨ ਸਾਡੇ ਨਾਲ ਉਹਨਾਂ ਨੇ ਗੱਲਾਂ ਵੀ ਕੀਤੀਆਂ ਤੇ ਕਰੋਨਾ ਤੋਂ ਡਰਦੇ ਜਿੱਥੇ ਸਿਆਸਤਦਾਨ ਬਾਹਰ ਨਹੀਂ ਨਿਕਲੇ, ਉੱਥੇ ਜਿਹੜੇ ਵੱਡੇ ਵੱਡੇ ਹਸਪਤਾਲ ਨੇ, ਜਿਹੜੇ ਅੱਜ ਅੱਜ ਆਪਦੇ ਆਪ ਨੂੰ ਕਹਿੰਦੇ ਕਿ ਅਸੀਂ ਡਾਕਟਰ ਹਾਂ, ਅਸੀਂ ਸੁਪਰ ਸਪੈਸ਼ਲਿਸਟ ਹਾਂ, ਉਹ ਵੀ ਬਾਹਰ ਨਹੀਂ ਆਏ। ਸਾਡੇ ਲੋਕਾਂ ਨੇ ਲੋਕਾਂ ਦੇ ਘਰਾਂ 'ਚ ਜਾ ਕੇ ਦਸਤਕਾਂ ਦੇ ਕੇ, ਡੋਰ ਟੂ ਡੋਰ ਜਾ ਕੇ ਤੇ ਮੰਜਿਆਂ ਦੀਆਂ ਬਾਹੀਆਂ ਤੇ ਬਹਿ ਕੇ, ਮੰਜਿਆਂ ਤੇ ਬਹਿ ਕੇ ਲੋਕਾਂ ਦੀ ਸੇਵਾ ਕੀਤੀ ਤੇ ਜਿਹਦੇ ਕਰਕੇ ਪੰਜਾਬ ਦੇ ਵਿੱਚ ਪੇਂਡੂ ਖੇਤਰ ਦੇ ਵਿੱਚ ਜਿਹੜੇ ਹੈਗੇ ਕਰੋਨਾ ਦੀ ਮਾਰ ਘੱਟ ਹੋਈ ਆ ਔਰ ਕਰੋਨਾ ਦੇ ਜਿਹੜੇ ਅ, ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ ਘਟੀ ਆ। ਤੇ ਲੋਕ ਆ ਜਿਹੜੇ ਉਸ ਟਾਈਮ ਪਹਿਲਾਂ ਵੀ ਸਾਡੇ ਸੀ ਤੇ ਲੇਕਿਨ ਉਸ ਟਾਈਮ ਲੋਕਾਂ ਨੂੰ ਪਤਾ ਲੱਗਾ ਕਿ ਸਾਡੇ ਅਸਲੀ ਵਾਰਸ ਕੌਣ ਨੇ, ਸਾਡੇ ਪੁੱਤ ਅ, ਕੌਣ ਨੇ ਜਿਨ੍ਹਾਂ
Himmatpura general secretary, Jagtar Singh Himmatpura general secretary, ਨਾਲ ਇਹ ਪ੍ਰੈਸ ਮੀਡੀਆ ਇੰਚਾਰਜ ਵੀ ਹੈ ਜੀ। ਅੱਗੇ Parvez Khan cashier, doctor Parvez Khan cashier, Lakhwinder Singh Gora vice cashier, vice chairman, Lakhwinder Singh Gora vice chairman,
ਉਰੇ ਆ ਜਾਓ।
Pargat Singh ਸਰਪ੍ਰਸਤ।
ਪ੍ਰਗਟ ਪ੍ਰਗਟ ਕਿੱਥੇ ਬਈ?
ਇੱਥੇ ਹੀ ਪਾ ਲਓ, ਇੱਥੇ ਹੀ। Mohammad Imran coordinator, doctor Amritpal Singh,
ਆ ਜਾਓ ਜੀ ਇਮਰਾਨ ਜੀ, ਇੱਧਰ ਆ ਜਾਓ।
doctor Jagraj Singh vice president, doctor Kuldeep Singh press secretary,
ਆ ਦੂਜੇ ਲਾਲ ਰੰਗ ਦਾ ਦਿਓ।
doctor Satnam Singh vice president, Satnam Buttar ਉਹ ਵੀ ਵਾਈਸ ਪ੍ਰੈਜ਼ੀਡੈਂਟ। ਬਾਕੀ executive member,
sir photo ਸਾਹਮਣੇ ਦੇਖਿਓ ਜੀ, ਸਾਹਮਣੇ।
executive member Sukhdeep Singh, Jagsir Singh Bilaspur, Satgur Singh,
ਆ ਲਓ ਫੜੋ ਜੀ, ਪਾਓ ਉਧਰ।
Jagroop Singh Kaler. ਇਹ ਸਾਰੇ ਐਗਜ਼ੈਕਟਿਵ ਮੈਂਬਰ ਆ ਜੀ ਬਲਾਕ ਨਿਹਾਲ ਸਿੰਘ ਵਾਲਾ ਦੇ। ਫੋਟੋ ਕਰਾ ਲਓ ਜੀ, ਜਦੋਂ ਫੋਟੋ ਹੋ ਗਈ।
ਤਿੰਨੇ ਫੋਟੋਆਂ ਨਾ ਅਲੱਗ-ਅਲੱਗ ਕਰਕੇ ਭੇਜ ਦਿਓ, ਆਪਾਂ ਤਿੰਨੇ ਚਾਰੇ ਦਿਨ ਕਵਰੇਜ ਕਰ ਦਾਂਗੇ ਪੂਰੀ।
ਕੋਨੋਂ ਪੁੱਤ ਮਗਰੋਂ
ਪਰ ਜੇ ਨਾਂ ਕਿਸੇ ਦਾ ਰਹਿ ਗਿਆ, ਕੋਈ ਗੁੱਸਾ ਨਾ ਕਰਿਓ।
ਡਾਕਟਰ ਸਾਹਿਬ ਦੇਖਿਓ ਸਾਹਮਣੇ। ਹਾਂਜੀ।
ਧੰਨਵਾਦ। ਸਰਦਾਰ ਜੀ ਕਰਾਓ।
ਹਾਂਜੀ। ਤੀਸਰੇ ਨੰਬਰ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਨਾਮ ਇਹਨਾਂ ਨੇ ਦੇਣਾ। ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕੌਣ ਸੀ?
ਆਪਾਂ ਅੱਗੋਂ ਆਉਂਦੀ ਹੈ।
ਹਾਂ, ਸਤਨਾਮ ਸਿੰਘ ਕਿੱਥੋਂ ਨੇ?
ਐਸੇ ਤਾਂ ਲੈ ਲਓ।
ਉਹ ਕਰ ਦਿੰਦੇ। ਸਤਨਾਮ ਸਿੰਘ ਕਿਹੜਾ ਕਿੱਥੋਂ ਨੇ ਜੀ? ਮੀਨੀਆ।
ਸਰਦਾਰ ਜੀ, ਪਹਿਲਾਂ ਕੈਸੇ
ਉਹ ਸਾਰਾ ਕੁਝ ਲਿਖਿਆ ਹੋਇਆ ਜੀ, ਸਾਰਾ ਕੁਝ। ਕੋਈ ਗੱਲ ਨਹੀਂ, ਕੋਈ ਨੀ। ਹੁਣ ਉਸ ਤੋਂ ਬਾਅਦ ਕੈਸ਼ੀਅਰ ਦਾ ਨਾਮ ਜਸਪਾਲ ਸਿੰਘ ਲੋਪੋ ਦਾ ਨਾਮ ਆ ਗਿਆ ਜੀ। ਠੀਕ ਹੈ ਜੀ। ਇਹਦੇ ਨਾਲ ਹੀ ਇਹਦੇ ਨਾਲ ਹੀ ਸਹਿ ਕੈਸ਼ੀਅਰ ਟਹਿਲ ਸਿੰਘ ਦਾ ਨਾਮ ਆਇਆ ਜੀ। ਤੇ ਉਸ ਤੋਂ ਬਾਅਦ ਸਟੇਟ ਦਾ ਜਿਹੜਾ ਮੋਗਾ ਜ਼ਿਲ੍ਹੇ ਦਾ ਚੇਅਰਮੈਨ ਆ, ਉਹਨਾਂ ਦਾ, ਜੋ ਸਾਡੇ ਸਟੇਟ ਕਮੇਟੀ ਮੈਂਬਰ ਵੀ ਨੇ, ਪ੍ਰਗਟ ਸਿੰਘ ਜੀ। ਹਾਂਜੀ। ਵਾਈਸ ਚੇਅਰਮੈਨ ਗੁਰਚਰਨ ਸਿੰਘ ਬੈਰੋਕੇ, ਗੁਰਚਰਨ ਸਿੰਘ ਬੈਰੋਕੇ। ਇੱਕ ਵਾਈਸ ਚੇਅਰਮੈਨ ਹੋਰ ਨੇ ਜਿਨ੍ਹਾਂ ਦਾ ਨਾਂ ਜੀ ਡਾਕਟਰ ਕੁਲਵਿੰਦਰ ਸਿੰਘ ਟੀਨਾ, ਉਹ ਵੀ ਆ ਜਾਣ ਜੀ।
ਦੇਖੀ ਨਹੀਂ।
ਉਹ ਦੋਨੇ ਦੋਨੇ ਦੋ ਪ੍ਰੈਜ਼ੀਡੈਂਟ ਨੇ, ਡਾਕਟਰ ਜਗਤਾਰ ਸਿੰਘ ਤੇ ਡਾਕਟਰ ਕੁਲਦੀਪ ਸਿੰਘ ਜੀ। ਜਗਤਾਰ ਸਿੰਘ ਕਿੱਥੋਂ ਨੇ ਜੀ?
ਦੱਸੋ ਥੋੜਾ ਦੱਸ ਬੋਲੋ।
ਜ਼ਿਲ੍ਹਾ ਡੈਲੀਗੇਟ, ਜ਼ਿਲ੍ਹਾ ਡੈਲੀਗੇਟ ਮੁਹੰਮਦ ਇਮਰਾਨ ਜੀ, ਮੁਹੰਮਦ ਇਮਰਾਨ ਲੋਪੋ। ਦੂਜੇ ਡੈਲੀਗੇਟ ਨੇ ਡਾਕਟਰ ਬਲਵਿੰਦਰ ਸਿੰਘ ਜੀ।
ਬਹੁਤ ਬਹੁਤ ਮੁਬਾਰਕਾਂ।
ਹਾਰ ਤਾਂ ਬਹੁਤ ਆ। ਆ ਲਓ ਜੀ, ਇਹਨਾਂ ਨੂੰ ਸਾਂਭ ਲਿਓ। ਬਾਕੀ ਜਿਹੜੀ
ਸਰ ਦੇਖੋ ਸਾਹਮਣੇ ਸਾਰੇ, ਪ੍ਰਧਾਨ ਸਾਹਿਬ।
ਹੁਣ ਮੈਂ ਬੇਨਤੀ ਕਰੂੰਗਾ ਵੀ ਸਾਡਾ ਜਿਹੜਾ ਅਗਲਾ ਉਹ ਸਨਮਾਨ ਚਿੰਨ੍ਹ ਨੇ ਜਿਹੜੇ ਸਨਮਾਨ ਕਰਨੇ ਨੇ, ਤੇ ਮੈਂ ਬੇਨਤੀ ਕਰੂੰਗਾ ਵੀ ਸਾਡੀ ਸੂਬਾ ਕਮੇਟੀ ਨੂੰ ਵੀ ਉਹ ਮੇਰਾ ਖਿਆਲ ਤਾਂ ਥੱਲੇ ਇੱਧਰ ਠੀਕ ਹੈ ਜੀ ਕਿ ਉੱਪਰ। Doctor Sukhjinder Singh joint secretary,
ਇਹਨੂੰ ਔਨ ਕਰੋਗੇ ਇਹਨੂੰ ਨਾਲ video ਹੋ ਜਾਊ ਜਿੰਨਾ ਕੁਛ
Saroj Ali press secretary, Ramzan doctor Ramzan Deen joint press secretary,
ਬਾਹਲੀ ਦੂਰ ਨਾ ਜਾਓ, ਬਾਹਲੀ ਦੂਰ ਨਾ ਜਾਓ।
doctor Parminder Aulakh ਸਰਪ੍ਰਸਤ,
ਆਹ ਚੱਕ ਦਿੰਦੇ ਆਪਾਂ
ਮੈਂ ਅੱਗੇ
ਹੈਂ, ਪਰਾਂ ਕਰ ਦਿੰਦਾ, ਪਰਾਂ ਮੜਾ side
ਕਰ ਦਿਓ ਬੜਾ
doctor Sukhdeep Singh member member doctor Salim Khan executive member, doctor Hoshiar Singh ਇਹ ਵੀ ਐਗਜ਼ੈਕਟਿਵ ਮੈਂਬਰ, ਡਾਕਟਰ ਸਮਿੰਦਰ ਸਿੰਘ ਇਹ ਵੀ, ਸਿੰਦਰਪਾਲ ਸਿੰਘ ਇਹ ਵੀ ਐਗਜ਼ੈਕਟਿਵ ਮੈਂਬਰ,
ਟੰਗਾ ਜੀ। ਕੋਈ ਹੀ
ਇੱਥੋਂ। ਇਹ ਹੁਣ ਪੌਜ਼
ਇਹ ਵੀ ਐਗਜ਼ੈਕਟਿਵ ਮੈਂਬਰ, ਡਾਕਟਰ ਵਿਕਰ ਸਿੰਘ ਇਹ ਵੀ ਐਗਜ਼ੈਕਟਿਵ ਮੈਂਬਰ, ਸੁਖਲਾਲ ਸਿੰਘ ਉਹ ਵੀ ਮੈਂਬਰ, ਕੁਲਵੀਰ ਸਿੰਘ ਉਹ ਵੀ ਮੈਂਬਰ।
ਕੋਈ ਕਮਾਲ ਹੈ।
ਇਹਨਾਂ ਨੂੰ ਬਾਅਦ ਚ ਆ ਲੇਟ ਨਹੀਂ ਵੋਟ ਹੈ। ਹਾਂ, ਰਘਵੀਰ ਸਿੰਘ ਰੋਡੇ ਮੈਂਬਰ। ਇੱਕ ਮਿੰਟ, ਇਹਨਾਂ ਨੂੰ ਫੋਟੋ ਕਰਾ ਕੇ ਉਸ ਤੋਂ ਬਾਅਦ
ਪੌਜ਼।
ਇਧਰ ਆ ਜਾਓ।
ਸਾਰੇ ਹਾਰ ਵਾਲੇ ਨਾ ਮੂਹਰੇ ਸਿੱਧੇ ਲੈ ਜਾਓ।
ਬੇਨਤੀ ਕਰੀਏ ਸਾਡੇ ਬਹੁਤ ਸਤਿਕਾਰਯੋਗ ਬੀਬੀਆਂ ਭੈਣਾਂ ਜਿਹੜੇ ਸਾਡੇ ਜਥੇਬੰਦੀ Neeru Hosha general secretary, Jaspreet Kaur vice president, Sukhdev Singh ji member, Veerpal Kaur Rode.
ਇੱਧਰ ਆ ਜਾਓ।
ਹਰਭਜਨ ਸਿੰਘ ਜੀ ਧਾਲੀਵਾਲ, ਕੁਲਦੀਪ ਸਿੰਘ ਜੀ ਸਾਡੇ ਬਿਲਾਸਪੁਰ ਡਾਕਟਰ ਜਥੇਬੰਦੀ ਦੇ ਮੈਂਬਰ ਵੀ ਹੈ ਸਾਡੇ ਤੇ ਪ੍ਰੈਸ ਦੀ ਭੂਮਿਕਾ ਵੀ ਸਾਡੇ ਨਾਲ ਪੂਰੀ ਨਿਭਾਉਂਦੇ ਆ। ਸੋ ਬਹੁਤ ਧੰਨਵਾਦ ਇਹਨਾਂ ਦਾ, ਅੱਧੇ ਸੱਦੇ ਤੇ ਸਾਡੇ ਇਹ ਪਹੁੰਚਦੇ ਆ। ਸਾਡੇ ਬਹੁਤ ਭਜਨ ਸਿੰਘ ਜੀ ਧਾਲੀਵਾਲ ਸਾਡੇ, ਇਹ ਵੀ ਸਾਡੇ ਇੱਕ ਮੈਂਬਰ ਹੀ ਹੈ ਜੀ। ਚਾਹੇ ਜਥੇਬੰਦੀ ਦੇ ਚੌਥਾ ਥੰਮ੍ਹ, ਇਹਦੇ ਕਰਕੇ ਜਿਹੜੀਆਂ ਜਥੇਬੰਦੀਆਂ ਜਾਂ ਕੋਈ ਵੀ ਇਹ ਚੀਜ਼ਾਂ ਜਾਣੀਆਂ ਜਾਂਦੀਆਂ।
ਸਾਡੇ ਕਿਹੜੇ?